ਦੇ ਲਈ ਬੜੀ ਤਰਾਸਦੀ ਦੀ ਗੱਲ ਆ ਕਿ ਜਿਨ੍ਹਾਂ ਜ਼ਾਲਮ ਬੁੱਚੜ ਪੁਲਿਸ ਅਫਸਰਾਂ ਨੇ ਸਿੱਖ ਨੌਜਵਾਨਾਂ ਦੇ ਉੱਤੇ ਜ਼ੁਲਮ ਕੀਤੇ, ਚਾਹੇ ਉਹ ਇਜ਼ਹਾਰ ਆਲਮ ਵਰਗੇ ਹੋਣ, ਸੁਮੇਧ ਸੈਣੀ ਵਰਗੇ ਹੋਣ, ਸਵਰਨ ਘੋਟਨੇ ਵਰਗੇ ਹੋਣ, ਉਹਨਾਂ ਨੂੰ ਅਖੌਤੀ ਪੰਥਕ ਬਾਦਲ ਸਰਕਾਰ ਨੇ ਆਪਣੇ ਰਾਜ ਦੇ ਵਿੱਚ ਜਿਹੜੇ ਵੱਡੇ ਅਹੁਦੇ ਆ ਉਹ ਦਿੱਤੇ ਤੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ। ਤੁਸੀਂ 2-4 ਦਿਨ ਪਹਿਲਾਂ ਦੇਖਿਆ ਹੋਵੇਗਾ ਕਿ ਇੱਕ ਜ਼ਾਲਮ ਥਾਣੇਦਾਰ ਸੂਬਾ ਸਰਹੰਦ, ਜਿਹਨੂੰ ਬਾਬਾ ਬੰਦਾ ਸਿੰਘ ਬਹਾਦਰ ਅਤੇ ਭਾਈ ਬਾਜ ਸਿੰਘ ਦੇ ਵਾਰਸ ਭਾਈ ਸੰਦੀਪ ਸਿੰਘ ਸੰਨੀ ਨੇ ਖਾਲਸਾਈ ਰਵਾਇਤਾਂ ਦੇ ਅਨੁਸਾਰ ਪਟਿਆਲੇ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਸੋਧ ਦਿੱਤਾ, ਤੇ ਇਹ ਜ਼ਾਲਮ ਥਾਣੇਦਾਰ ਦਾ ਜਦੋਂ ਵੱਲੇ ਪਿੰਡ ਦੇ ਵਿੱਚ ਅੰਮ੍ਰਿਤਸਰ ਦੇ ਲਾਗੇ ਭੋਗ ਪਾਇਆ ਜਾ ਰਿਹਾ ਸੀ ਤੇ ਅਸੀਂ ਉੱਥੇ ਪਹੁੰਚ ਕੇ ਜਿਹੜਾ ਵਿਰੋਧ ਆ ਉਹ ਕੀਤਾ। ਤੇ ਇਸੇ ਤਰ੍ਹਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਨ ਵਾਲਾ SSP ਸਵਰਨ ਘੋਟਣਾ, ਉਹਦਾ ਵੀ ਜਦੋਂ ਭੋਗ ਜਲੰਧਰ ਦੇ ਵਿੱਚ ਪਾਇਆ ਜਾ ਰਿਹਾ ਸੀ ਤਾਂ ਉਦੋਂ ਵੀ ਦਮਦਮੀ ਟਕਸਾਲ ਦੇ ਦੋ ਸਿੰਘ ਭਾਈ ਬਲਵੰਤ ਸਿੰਘ ਗੋਪਾਲਾ ਤੇ ਭਾਈ ਸਤਨਾਮ ਸਿੰਘ ਜੀ ਮਨਾਵਾ ਉੱਥੇ ਪਹੁੰਚੇ ਤੇ ਉਹਨਾਂ ਨੇ ਸਵਰਨ ਘੋਟਨੇ ਦੇ ਭੋਗ ਦਾ ਡਟ ਕੇ ਜਿਹੜਾ ਵਿਰੋਧ ਆ ਉਹ ਕੀਤਾ ਸੀ। ਤੇ ਮੈਨੂੰ ਯਾਦ ਆ ਕਿ ਜਦੋਂ ਦੋ ਸਿੰਘ ਉੱਥੇ ਪਹੁੰਚੇ ਤੇ ਬਹੁਤ ਸਾਰੀ ਜਿਹੜੀ ਪੁਲਿਸ ਆ ਉਹ ਆ ਗਈ ਤੇ ਕੁਝ ਪੁਲਿਸ ਅਫਸਰ ਕਹਿਣ ਲੱਗੇ ਕਿ ਓਏ ਸਿੰਘੋ, ਤੁਸੀਂ ਕਿੱਧਰ ਆਏ ਹੋ? ਤੁਹਾਨੂੰ ਨਹੀਂ ਪਤਾ ਸਾਡੇ ਬੋਸ ਦਾ ਭੋਗ ਆ? ਤੇ ਸਿੰਘਾਂ ਨੇ ਆਖਿਆ ਕਿ ਤੁਹਾਡੇ ਬੋਸ ਨੇ ਸਾਡਾ ਪੌਪ ਮਾਰਿਆ ਸੀ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ, ਅਨੇਕਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਸੀ। ਇਸ ਦੁਸ਼ਟ ਦਾ ਭੋਗ ਅਸੀਂ ਖਾਲਸਾਈ ਪਰੰਪਰਾਵਾਂ ਅਨੁਸਾਰ, ਖਾਲਸਾਈ ਮਰਿਆਦਾ ਅਨੁਸਾਰ, ਰਹੁ ਰੀਤਾਂ ਅਨੁਸਾਰ ਜਿਹੜਾ ਆ ਉਹ ਨਹੀਂ ਪੈਣ ਦਿਆਂਗੇ। ਤੇ ਇਸੇ ਤਰ੍ਹਾਂ ਸੂਬੇ ਸਰਹੰਦ ਦਾ ਵੀ ਜਦੋਂ ਭੋਗ ਉਹਨਾਂ ਦੇ ਪਰਿਵਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਪਾਇਆ ਜਾ ਰਿਹਾ ਸੀ ਤੇ ਅਸੀਂ ਉੱਥੇ ਖਾਲਸਾ ਪੰਥ ਵੱਲੋਂ ਪਹੁੰਚ ਕੇ ਡਟ ਕੇ ਵਿਰੋਧ ਕੀਤਾ ਕਿ ਜਿਨ੍ਹਾਂ ਬੁੱਚੜ ਪੁਲਿਸ ਅਫਸਰਾਂ ਨੇ, ਅਜੀਤ ਸੰਧੂ ਵਰਗਿਆਂ ਨੇ, ਸਵਰਨ ਘੋਟਨੇ ਵਰਗਿਆਂ ਨੇ, ਇਜ਼ਹਾਰ ਆਲਮ ਵਰਗਿਆਂ ਨੇ, ਸੁਮੇਧ ਸੈਣੀ ਵਰਗਿਆਂ ਨੇ, ਸੂਬਾ ਸਰਹੰਦ ਵਰਗਿਆਂ ਨੇ, ਗੋਬਿੰਦ ਰਾਮ ਵਰਗਿਆਂ ਨੇ ਕੌਮ ਦੇ ਉੱਤੇ ਜ਼ੁਲਮ ਢਾਏ ਹੋਣ, ਇਹਨਾਂ ਦੇ ਭੋਗ ਉਹ ਖਾਲਸਾਈ ਮਰਿਆਦਾ ਅਨੁਸਾਰ ਜਿਹੜੇ ਆ ਉਹ ਨਹੀਂ ਪੈਣਗੇ। ਇਹਨਾਂ ਦੀ ਅਰਦਾਸ ਨਹੀਂ ਹੋਵੇਗੀ, ਬਲਕਿ ਸਾਡੇ ਸ਼ਹੀਦਾਂ ਦੀ ਜਿਹੜੀ ਅਰਦਾਸ ਆ ਉਹ ਹੋਵੇਗੀ।